ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਸਾਡੇ ਚੈਨਲ Punjab di mitti ਤੇ ਸਵਾਗਤ ਹੈ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। ਸਾਨੂੰ ਕਮੈਂਟ ਕਰਕੇ ਦੱਸਿਆ ਕਰੋ ਵੀ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ ਤੁਹਾਨੂੰ। ਆਹ ਦੇਖੋ ਜੀ, ਆਪਾਂ ਅੱਜ ਆਏ ਹਾਂ ਸਬਜ਼ੀ ਤੋੜਨ। ਸਬਜ਼ੀ ਆਪਾਂ ਤੋੜ ਲਈ ਹੈ। ਆਪਾਂ ਨੂੰ ਚੀਕੂ ਵੀ ਮਿਲ ਗਏ, ਚੀਕੂ ਵੀ ਆਪਾਂ ਤੋੜੇ ਹੈ। ਇਹ ਆਪਾਂ ਕੋਈ ਵੀ ਮਸਾਲੇ ਨਾਲ ਨਹੀਂ ਪਕਾਉਂਦੇ ਚੀਕੂ, ਬਸ ਇਹ ਜਿਵੇਂ ਆਪਣੇ ਆਪ ਹੀ ਉੱਥੇ ਪੋਲੇ ਹੋ ਜਾਂਦੇ ਤਾਂ ਆਪਾਂ ਉਹ ਕਰ ਲੈਂਦੇ ਹਾਂ। ਆਹ ਦੇਖੋ, ਆਹ ਸਬਜ਼ੀ ਤੋੜੀ ਆਪਾਂ, ਆਹ ਲਿਫਾਫੇ 'ਚ ਵੀ ਪਈ ਹੈ ਸ਼ਿਮਲਾ ਮਿਰਚ ਤੇ ਆਹ ਆਪਣੀ ਸਬਜ਼ੀ ਇੱਥੋਂ ਆਪਾਂ ਤੋੜੀ ਹੈ। ਆਹ ਦੇਖੋ, ਚਿੜੀਆਂ ਬੋਲ ਰਹੀਆਂ, ਸ਼ਾਮ ਦਾ ਟਾਈਮ ਹੈ। ਦੇਖੋ ਕਿੰਨੀ ਸ਼ਾਂਤੀ ਹੈ, ਕੋਈ ਸ਼ੋਰ ਸ਼ਰਾਬਾ ਨਹੀਂ, ਇੱਕ ਚਿੜੀਆਂ ਦੀ ਚਹਿ ਚਹਾਂ, ਕੁੱਕੜਾਂ ਦੀਆਂ ਵਾਂਗਾਂ, ਕੁੱਕੜ ਆਪਦਾ ਲੱਗ ਜਾਂਦੇ ਵਿੱਚ ਦੀ ਬੋਲਣ। ਇੱਥੇ ਰੱਖੇ ਹੋਏ ਆਪਾਂ ਕੁੱਕੜ, ਉਹ ਸਾਹਮਣੇ ਉਹਦੇ 'ਚ ਰੱਖੇ ਹੋਏ ਆ ਕੁੱਕੜ ਵੀ ਹੈ। ਆਹ ਆਪਣਾ ਚੀਕੂਆਂ ਦਾ ਬੂਟਾ, ਆਹ ਆਪਣੀ ਸਬਜ਼ੀ ਸਾਰੀ ਲੱਗੀ ਹੋਈ ਹੈ। ਅੱਜ ਕੱਲ੍ਹ ਨਾ ਇੱਕ ਤੁਹਾਡੇ ਨਾਲ ਗੱਲ ਕਰਨੀ ਸੀ ਮੈਂ ਵੀ ਅੱਜ ਕੱਲ੍ਹ ਜਿਹੜਾ ਦੁੱਖ ਸੁੱਖ ਹੈ ਨਾ, ਉਹ ਆਪਣੇ ਆਪਣੇ ਨਹੀਂ ਰਹੇ ਦੁੱਖ ਸੁੱਖ ਵੀ। ਉਹਦੇ 'ਚ ਵੀ ਆਪਾਂ ਲੋਕਾਂ ਦੀ ਉਹ ਕਰਦੇ ਹਾਂ ਵੀ ਲੋਕ ਕੀ ਕਹਿਣਗੇ, ਲੋਕ ਕੀ ਸੋਚਣਗੇ। ਇੱਕ ਭੋਗ 'ਤੇ ਗਏ, ਅੰਤਿਮ ਅਰਦਾਸ 'ਤੇ, ਜਦੋਂ ਕਿਸੇ ਦੀ ਮੌਤ ਹੋ ਜਾਂਦੀ ਹੈ ਭੋਗ ਪਾਉਂਦੇ ਆਪਾਂ, ਉਸ 'ਤੇ ਗਏ। ਉੱਥੇ ਵੀ ਮਤਲਬ ਆਪਾਂ ਜਿਹੜੀਆਂ ਅੰਤਿਮ ਅਰਦਾਸਾਂ ਨੇ ਉਹਨਾਂ ਨੂੰ ਵੀ ਆਪਾਂ ਇੱਕ ਵਿਆਹਾਂ ਦੇ ਪ੍ਰੋਗਰਾਮ ਵਾਲਾ ਰੂਪ ਦੇ ਦਿੱਤਾ। ਅੱਜ ਕੱਲ੍ਹ ਜਦੋਂ ਕਿਸੇ ਦੀ ਮੌਤ ਹੁੰਦੀ ਹੈ ਜਾਂ ਤਾਂ ਉਹ ਪਰਿਵਾਰ ਨੂੰ ਦੁੱਖ ਹੁੰਦਾ, ਪਰ ਪਰਿਵਾਰ ਨਾਲ ਦੀ ਨਾਲ ਕੀ ਹੈ ਵੀ ਪਰਿਵਾਰ ਨੂੰ ਇਹ ਹੁੰਦਾ ਵੀ ਜੇ ਅਸੀਂ ਇਹਨਾਂ ਦੀ ਮੌਤ 'ਤੇ ਕੁਛ ਨਾ ਬਣਾਇਆ, ਲੋਕਾਂ ਨੂੰ ਕੋਈ ਚੰਗਾ ਨਾ ਖਵਾਇਆ, ਤਾਂ ਫਿਰ ਲੋਕ ਕੀ ਕਹਿਣਗੇ। ਇਹ ਚੀਜ਼ਾਂ ਅੱਜ ਕੱਲ੍ਹ ਬਾਹਲੀਆਂ ਨੇ। ਆਪਾਂ ਤਰ੍ਹਾਂ ਤਰ੍ਹਾਂ ਦੀਆਂ ਮਠਿਆਈਆਂ ਬਣਾ ਦਿੰਦੇ ਹਾਂ ਉੱਥੇ ਵੀ, ਪਕੌੜੇ ਵੀ ਬਣਾਓ ਜੀ, ਜਲੇਬੀਆਂ ਵੀ ਬਣਾਓ, ਰਸਗੁੱਲੇ ਵੀ ਬਣਾਓ, ਸਾਰਾ ਕੁਛ ਬਣਾ ਕੇ ਧਰ ਦਿੰਦੇ ਹਾਂ। ਫਿਰ ਆਪਾਂ ਦਾਲਾਂ ਸਬਜ਼ੀਆਂ 'ਚ ਵੀ ਕੋਈ ਕਮੀ ਪੇਸ਼ੀ ਨਹੀਂ ਛੱਡਦੇ, ਉਹ ਵੀ ਆਪਾਂ ਸਬਜ਼ੀਆਂ ਤਿੰਨ ਚਾਰ ਭਾਂਤੀਆਂ ਸਬਜ਼ੀਆਂ ਹੀ ਬਣਾ ਦਿੰਦੇ ਜਿਹੜੀਆਂ ਕਿ ਨਾਲ ਤਾਂ ਵੇਸਟੇਜ ਹੈ ਉਹਨਾਂ ਦੀ, ਖਾਂਦਾ ਤਾਂ ਅਗਲਾ ਭੋਰਾ ਭੋਰਾ, ਪਰ ਆਪਾਂ ਬਣਾ ਕੇ ਇੰਨੀਆਂ ਆਈਟਮਾਂ ਧਰ ਦਿੰਦੇ ਹਾਂ ਵੀ ਜਿਵੇਂ ਵਿਆਹ ਦੇ ਵਿੱਚ ਆਏ ਹੁੰਦੇ ਹਾਂ। ਵੀ ਅੱਜ ਕੱਲ੍ਹ ਇਹ ਚੀਜ਼ਾਂ ਜਿਹੜੀਆਂ ਫਿਰ ਅੱਛਾ ਉਸ ਤੋਂ ਬਾਅਦ ਆਪਾਂ ਅੱਗੇ ਅੱਗੇ ਤਾਂ ਅਗਲਾ ਵੀ ਸਿੰਪਲ ਰੋਟੀ ਬਣਾਉਂਦਾ ਹੈ ਨਾ, ਅਤੇ ਹੁਣ ਕੀ ਹੈ ਵੀ ਅੱਛਾ ਰੋਟੀ ਤੋਂ ਬਾਅਦ ਸਵੀਟ ਡਿਸ਼ ਵੀ ਹੋਣੀ ਚਾਹੀਦੀ ਹੈ, ਵੀ ਖੀਰ ਹੋਵੇ ਜਾਂ ਫਿਰ ਕੋਈ ਆਈਸਕ੍ਰੀਮ ਹੋਵੇ, ਰੇਵੜੀ ਮਲਾਈ ਹੋਵੇ, ਉਹ ਚੀਜ਼ਾਂ ਵੀ ਆਪਾਂ ਇਹ ਵੀ ਆਪਾਂ ਕਰਦੇ ਹਾਂ ਅੱਜ ਕੱਲ੍ਹ, ਇਹ ਵੀ ਬਹੁਤ ਵੱਡਾ ਹੋ ਗਿਆ। ਇਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਆਪਾਂ ਨੂੰ ਮਤਲਬ ਵੀ ਐਂ ਦੱਸਦੀਆਂ ਵੀ ਆਪਾਂ ਪਤਾ ਨਹੀਂ ਕਿੱਡੇ ਕੁ ਧਨਾੜ ਹਾਂ, ਇਹ ਚੀਜ਼ਾਂ ਕਰਕੇ ਆਪਾਂ ਕਿੰਨੇ ਕੁ ਅਮੀਰ ਲੱਗਦੇ ਹਾਂ। ਪਰ ਇਹ ਅਮੀਰੀ ਨਹੀਂ ਆਪਣੀ, ਇਹ ਆਪਣਾ ਬਹੁਤ ਹੀ ਜ਼ਿਆਦਾ ਮਤਲਬ ਵੀ ਕਈ ਲੋਕ ਜਿਹੜੇ ਸੂਝਵਾਨ ਲੋਕ ਹੁੰਦੇ ਆ, ਪੁਰਾਣੇ ਬਜ਼ੁਰਗ ਹੁੰਦੇ ਆ, ਉਹ ਇਹਨਾਂ ਚੀਜ਼ਾਂ 'ਤੇ ਮਤਲਬ ਵੀ ਗੱਲਾਂ ਮਗਰੋਂ ਕਰਦੇ ਹੈ ਵੀ ਇੰਨਾ ਕਰਤਾ, ਪਹਿਲਾਂ ਤਾਂ ਸਾਂਭਦੇ ਨਹੀਂ ਸੀ, ਹੁਣ ਇੰਨਾ ਕਰਤਾ, ਅਤੇ ਇਹ ਚੀਜ਼ਾਂ ਹੈਗੀਆਂ ਨੇ। ਪਰ ਨਾ ਜਦੋਂ ਮਤਲਬ ਵੀ ਪਹਿਲਾਂ ਦਾ ਜਿਹੜਾ ਸਮਾਂ ਸੀਗਾ, ਉਦੋਂ ਮਤਲਬ ਵੀ ਅਫਸੋਸ ਜੇ ਕਿਸੇ ਦੀ ਮੌਤ ਹੋ ਜਾਂਦੀ ਸੀ ਤਾਂ ਉਦੋਂ ਲੋਕ ਅਫਸੋਸ ਵੱਧ ਕਰਦੇ ਸੀ, ਦਿਖਾਵਾ ਘੱਟ ਕਰਦੇ ਸੀ। ਉਦੋਂ ਪਹਿਲਾਂ ਤਾਂ ਆਪਣੇ ਘਰਾਂ ਦੇ ਵਿੱਚ ਮਤਲਬ 10 ਦਿਨ ਅਗਲਾ ਭੁੰਜੇ ਸੌਂਦਾ, ਆਪਣਾ ਸਰੀਕਾ ਕਬੀਲਾ ਨਾਲ ਦੁੱਖ ਵੰਡਾਉਂਦਾ। ਪਰ ਅੱਜ ਕੱਲ੍ਹ ਤੀਜੇ ਦਿਨ ਤਾਂ ਭੋਗ ਪਾ ਦਿੰਦੇ ਹਾਂ ਆਪਾਂ, ਫਿਰ ਭੋਗ 'ਤੇ ਵੀ ਪੂਰਾ ਵਿਆਹ ਵਾਲਾ ਕੰਮ ਕਰ ਦਿੰਦੇ ਹਾਂ। ਕੋਈ ਦੁੱਖ ਨਹੀਂ ਕਿਸੇ ਨੂੰ, ਕੋਈ ਕੁਛ ਨਹੀਂ, ਪਕੌੜੇ ਬਣਾ ਦਿੰਦੇ ਹਾਂ, ਜਲੇਬੀਆਂ ਬਣਾ ਦਿੰਦੇ ਹਾਂ, ਦਾਲਾਂ ਸਬਜ਼ੀਆਂ 'ਚ ਇੰਨਾ ਕੁਛ ਬਣਾ ਦਿੰਦੇ ਹਾਂ। ਜਦੋਂ ਕਿ ਹੋਣਾ ਕੀ ਚਾਹੀਦਾ ਵੀ ਸਿੰਪਲ ਰੋਟੀ ਬਣਾਓ, ਦਾਲ ਬਣਾਓ, ਸਬਜ਼ੀ ਬਣਾਓ, ਚੌਲ ਬਣਾ ਦਿਓ, ਰਾਇਤਾ ਬਣਾ ਦਿਓ, ਹੈ ਨਾ, ਸਿੰਪਲ ਰੋਟੀ ਬਣਾ ਦਿਓ, ਵੀ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ। ਚਲੋ ਵੀ ਕਈ ਵਾਰੀ ਕਿਸੇ ਤੋਂ ਨਹੀਂ ਰੋਟੀ ਵਗੈਰਾ ਖਾਧੀ ਜਾਂਦੀ, ਅਗਲਾ ਚਾਵਲ ਵਗੈਰਾ ਪਾ ਕੇ ਖਾ ਸਕਦਾ, ਇਹ ਚੀਜ਼ਾਂ ਤਾਂ ਹੁੰਦੀਆਂ। ਪਰ ਇਹ ਨਹੀਂ ਵੀ ਪਕੌੜੇ ਬਣਾਓ, ਜਲੇਬੀਆਂ ਬਣਾਓ, ਰਸਗੁੱਲੇ ਬਣਾਓ। ਇਸ ਲਈ ਨਾ ਮਤਲਬ ਆਪਾਂ ਨੂੰ ਜਿਹੜਾ ਇਹ ਲੋਕ ਦਿਖਾਵਾ ਹੈ, ਇਹ ਲੋਕ ਦਿਖਾਵਾ ਛੱਡਣਾ ਚਾਹੀਦਾ। ਆਪਾਂ ਨੂੰ ਆਪਣੀ ਸੋਚ ਬਦਲਣੀ ਚਾਹੀਦੀ ਹੈ। ਅਤੇ ਬਾਕੀ ਇਹ ਹੈ ਵੀ ਜਿਵੇਂ ਹੁਣ ਆਪਾਂ ਅੰਤਿਮ ਅਰਦਾਸ 'ਚ ਦੇਖਦੇ ਹਾਂ ਵੀ ਉੱਥੇ ਮੇਜ਼ ਕੁਰਸੀਆਂ ਲੱਗੇ ਹੁੰਦੇ ਆ, ਵੀ ਇਹ ਮੇਜ਼ ਕੁਰਸੀਆਂ ਵੀ ਬੰਦ ਹੋਣੇ ਚਾਹੀਦੇ ਆ। ਜਿਵੇਂ ਵਿਆਹਾਂ ਦੇ ਵਿੱਚ ਹੈਗਾ ਵੀ ਜੇ ਵਿਆਹ ਆਨੰਦ ਕਾਰਜ ਕਰਨੇ ਤਾਂ ਉਹ ਲੜਕੀ ਨੂੰ ਵੀ ਸੂਟ 'ਚ ਕਰਨੇ ਪੈਣਗੇ, ਇਹ SGPC ਦਾ ਉਹ ਹੈ ਨਾ। ਐਵੇਂ ਮਤਲਬ ਵੀ ਇਹ ਵੀ ਹੋਣਾ ਚਾਹੀਦਾ ਵੀ ਜਿਹੜੇ ਆਪਾਂ ਅੰਤਿਮ ਅਰਦਾਸ ਕਰਦੇ ਹਾਂ, ਉਹਦੇ ਵਿੱਚ ਵੀ ਲੰਗਰ ਹੈ ਜਿਹੜਾ ਉਹ ਬਿਠਾ ਕੇ ਨੀਚੇ ਖਵਾਇਆ ਜਾਵੇ, ਪੰਗਤੀ ਦੇ ਵਿੱਚ ਖਵਾਇਆ ਜਾਵੇ। ਇਹਦਾ ਵੀ ਪਹਿਲਾਂ ਕੋਈ ਨਾ ਉਹ ਹੁੰਦਾ ਸੀ, ਪੰਗਤੀ ਦਾ ਜਿਹੜਾ ਲੰਗਰ ਹੈ, ਇਹਦਾ ਕੋਈ ਵਿਸ਼ੇਸ਼ਤਾ ਇਹਦੀ, ਅਤੇ ਇਹ ਵਿਸ਼ੇਸ਼ਤਾ ਨੂੰ ਆਪਾਂ ਨੂੰ ਉਸੇ ਤਰ੍ਹਾਂ ਕਾਇਮ ਰੱਖਣਾ ਚਾਹੀਦਾ। ਅਤੇ ਜਿਹੜਾ ਆਪਾਂ।